Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਚੌਥਾ। ਹਰ ਹਰ ਕਰਹਿ ਨਿਤ ਕਪਟ ਕਮਾਵਹਿ, ਹਿਰਦਾ ਸੁਧ ਨ ਹੋਈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਪਾਵਨ ਪਵਿੱਤਰ ਲੜੀਵਾਰ ਕਥਾ ਵਿਚਾਰ ਸਰਲ ਵਿਚਾਰ ਰਾਹੀਂ ਕਿਰਪਾ ਕਰ ਰਹੇ ਹਨ। ਪਾਤਸ਼ਾਹ ਜੀ ਚੌਥੇ ਬਚਨ ਦੇ ਰਾਹੀਂ ਕਿਰਪਾ ਕਰ ਰਹੇ। ਚੌਥਾ ਸ਼ਬਦ ਹੈ ਸੂਹੀ ਰਾਗ ਦੇ ਅੰਦਰ, ਹੇ ਭਾਈ, ਜੋ ਬਾਹਰੋਂ ਦਿਖਾਵੇ ਮਾਤਰ ਮੁਖੋਂ ਹਰ ਹਰ ਉਚਾਰਨ ਕਰਦੇ ਹਨ ਤੇ ਅੰਦਰੋਂ ਨਿਤਾ ਪ੍ਰਤੀ ਕਪਟ ਛਲ ਫਰੇਬ ਕਮਾਉਂਦੇ ਹਨ, ਉਹਨਾਂ ਦਾ ਹਿਰਦਾ ਅੰਤঃਕਰਨ ਕਦਾਚਿਤ ਵੀ ਸੁੱਧ ਪਵਿੱਤਰ ਨਹੀਂ ਹੋ ਸਕਦਾ। ਅਨਦਿਨ ਕਰਮ ਕਰਹਿ ਬਹੁ ਤੇਰੇ ਤੇਰੇ ਸੁਪਨੈ ਸੁਖ ਨ ਹੋਈ। ਭਾਵੇਂ ਉਹ ਰਾਤ ਦਿਨ ਬਹੁਤ ਬੇਅੰਤ ਦਿਖਲਾਵੇ ਦੇ ਕਰਮ ਸਕਾਮ ਕਰਮਾਂ ਨੂੰ ਕਰਦੇ ਹਨ, ਪਰ ਫਿਰ ਵੀ ਉਹਨਾਂ ਨੂੰ ਸੁਪਨੇ ਵਿੱਚ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ। ਵਾ ਸੁਪਨੇ ਮਾਤਰ ਵੀ ਸੁੱਖ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ, ਜਾਗਦਿਆਂ ਨੂੰ ਤਾਂ ਕੀ ਹੋਣੀ ਹੈ। ਭਾਵ ਉਹ ਹਰ ਵੇਲੇ ਦੁਖੀ ਰਹਿੰਦੇ ਹਨ। ਗਿਆਨੀ ਗੁਰ ਬਿਨ ਭਗਤ ਨ ਹੋਈ। ਸੋ ਭਗਤ ਦੇ ਜਿੱਥੇ ਵੀ ਤੱਤੇ ਨੂੰ ਸਿਹਾਰੀ ਆਵੇਗੀ, ਇਸ ਦਾ ਭਾਵ ਹੈ ਭਗਤੀ। ਹੇ ਗਿਆਨੀ ਗਿਆਨਵਾਨੋ, ਗੁਰੂ ਤੋਂ ਬਗੈਰ ਵਾ ਗਿਆਨ ਸਰੂਪ ਸਤਿਗੁਰਾਂ ਤੋਂ ਬਿਨਾਂ ਪਰਮੇਸ਼ਰ ਦੀ ਭਾਉ ਭਗਤੀ ਨਹੀਂ ਹੋ ਸਕਦੀ। ਕੋਰੈ ਰੰਗ ਕਦੇ ਨ ਚੜੈ, ਜੇ ਲੋਚੈ ਸਭ ਕੋਈ ਰਹਾਉ। ਪਾਤਸ਼ਾਹ ਫਰਮਾਉਂਦੇ, ਜਿਵੇਂ ਕੋਰੇ ਬਸਤਰ ਨੂੰ ਕਦਾਚਿਤ ਵੀ ਰੰਗ ਨਹੀਂ ਚੜ੍ਹਦਾ, ਜੇ ਅਗਰ ਸਾਰੇ ਕੋਈ ਚਾਹੁਣ ਵੀ ਲੱਗ ਜਾਣ ਪਰ ਫੇਰ ਵੀ ਰੰਗ ਨਹੀਂ ਚੜ੍ਹਦਾ। ਇਸੇ ਪ੍ਰਕਾਰ ਜਿਤਨਾ ਚਿਰ ਇਸ ਮਨ ਰੂਪੀ ਬਸਤਰ ਵਿੱਚ ਕਠੋਰਤਾਈ ਰੂਪੀ ਕੋਰਾਪਨ ਹੈ, ਓਨਾ ਚਿਰ ਪ੍ਰੇਮ ਦਾ ਰੰਗ ਨਹੀਂ ਚੜ੍ਹ ਸਕਦਾ, ਭਾਵੇਂ ਸਾਰੇ ਚਾਹਣਾ ਵੀ ਕਰਨ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਜਪ ਤਪ ਸੰਜਮ ਵਰਤ ਕਰੇ ਪੂਜਾ, ਮਨਮੁਖ ਰੋਗ ਨ ਜਾਈ। ਭਾਵੇਂ ਮਨਮੁਖ ਪੁਰਸ਼ ਜਪ ਤਪ ਤਪੱਸਿਆ ਸੰਜਮ ਇੰਦਰੀਆਂ ਨੂੰ ਰੋਕਣ ਰੂਪ ਕਠਨ ਕਰਮ ਤੇ ਠਾਕੁਰਾਂ ਆਦਿ ਦੀ ਪੂਜਾ ਕਰਦੇ ਹਨ, ਪਰ ਫਿਰ ਵੀ ਉਹਨਾਂ ਮਨਮੁਖਾਂ ਦਾ ਹਉਮੈ ਹੰਕਾਰ ਰੂਪੀ ਰੋਗ ਨਹੀਂ ਜਾਂਦਾ। ਅੰਤਰ ਰੋਗ ਮਹਾ ਅਭਿਮਾਨਾ, ਦੂਜੈ ਭਾਇ ਖੁਆਈ। ਉਹਨਾਂ ਦੇ ਅੰਤঃਕਰਨ ਵਿੱਚ ਅਭਿਮਾਨਾ ਹੰਕਾਰ ਦਾ ਮਹਾ ਵੱਡਾ ਰੋਗ ਹੈ ਅਤੇ ਦੂਜੈ ਦ્વੈਤ ਭਾਵ ਨੇ ਉਹਨਾਂ ਦੀ ਬਿਰਤੀ ਖੁਆਈ ਭੁਲਾਈ ਹੋਈ ਹੈ। ਬਾਹਰ ਭੇਖ ਬਹੁਤ ਚਤੁਰਾਈ, ਮਨੁਆ ਦਹਿ ਦਿਸ ਧਾਵੈ।
ਜੀਵ ਬਾਹਰੋਂ ਸਰੀਰ ਦੇ ਅਨੇਕਾਂ ਭੇਖ ਤੇ ਬਹੁਤ ਅਨੇਕਾਂ ਚਤੁਰਾਈ ਚਲਾਕੀਆਂ ਵਾਲੀਆਂ ਗੱਲਾਂ ਕਰਦੇ ਆ, ਪਰ ਅੰਦਰੋਂ ਉਹਨਾਂ ਮਨਮੁਖਾਂ ਦਾ ਮਨੂਆ ਮਨ ਦਸੇ ਦਿਸ਼ਾਵਾਂ ਦੇ ਪਦਾਰਥਾਂ ਵੱਲ ਦੌੜਦਾ ਰਹਿੰਦਾ ਹੈ। ਹਉਮੈ ਵਿਆਪਿਆ ਸ਼ਬਦ ਨ ਚੀਨੈ, ਫਿਰ ਫਿਰ ਜੂਨੀ ਆਵੈ। ਉਹਨਾਂ ਦਾ ਮਨ ਹਉਮੈ ਹੰਗਤਾ ਮਮਤਾ ਵਿੱਚ ਵਿਆਪਿਆ ਲੱਗਿਆ ਹੋਇਆ ਹੈ, ਜੋ ਗੁਰਾਂ ਦੇ ਸ਼ਬਦ ਉਪਦੇਸ਼ ਨੂੰ ਨਹੀਂ ਚੀਨੈ, ਪਛਾਣਦਾ ਨਹੀਂ। ਇਸ ਕਰਕੇ ਉਹ ਫਿਰ ਫਿਰ ਮੁੜ ਮੁੜ ਜੂਨਾਂ ਵਿੱਚ ਆਉਂਦੇ ਜਾਂਦੇ ਰਹਿੰਦੇ ਹਨ। ਨਾਨਕ ਨਦਰ ਕਰੇ ਸੋ ਬੂਝੈ, ਸੋ ਜਨ ਨਾਮ ਧਿਆਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਉੱਪਰ ਪਰਮੇਸ਼ਰ ਆਪਣੀ ਕਿਰਪਾ ਦੀ ਨਜ਼ਰ ਦ੍ਰਿਸ਼ਟੀ ਕਰਦਾ ਹੈ, ਸੋ ਉਹ ਹੀ ਗੁਰਾਂ ਦੇ ਉਪਦੇਸ਼ ਨੂੰ ਬੁੱਝਦਾ ਹੈ ਅਤੇ ਉਹ ਜਨ ਪੁਰਸ਼ ਹੀ ਪਰਮੇਸ਼ਰ ਦੇ ਨਾਮ ਨੂੰ ਧਿਆਏ ਧਿਆਉਂਦਾ ਹੈ। ਗੁਰ ਪ੍ਰਸਾਦੀ ਏਕੋ ਬੂਝੈ ਏਕ ਸਮਾਹਿ ਸਮਾਏ। ਜੋ ਗੁਰਾਂ ਦੀ ਪ੍ਰਸਾਦੀ ਕਿਰਪਾ ਦੁਆਰਾ ਏਕੋ ਅਦਵੈਤ ਸਰੂਪ ਪਰਮੇਸ਼ਰ ਨੂੰ ਬੁੱਝੈ ਸਮਝ ਲੈਂਦਾ ਹੈ, ਉਹ ਇੱਕ ਇੱਕ ਪਰਮੇਸ਼ਰ ਵਿੱਚ ਹੀ ਸਮਾਏ ਲੀਨ ਹੋ ਜਾਂਦਾ ਹੈ। ਸੂਹੀ ਮਹੱਲਾ ਚੌਥਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੁਝ ਗੁਰਸਿੱਖਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ ਕਿ ਮਹਾਰਾਜ, ਇਸ ਦੇਹੀ ਰੂਪੀ ਨਗਰੀ ਨੂੰ ਬਹੁਤ ਲੋਕ ਅਨੇਕਾਂ ਤਰ੍ਹਾਂ ਖੋਜਦੇ ਆ। ਜੋਗੀ ਲੋਕ ਨਾੜੀਆਂ ਦੀ ਗਿਣਤੀ ਕਰਦੇ ਹਨ। ਇਸ ਸਰੀਰ ਅੰਦਰ 72 ਕਰੋੜ 72 ਲੱਖ 2200 ਨਾੜੀਆਂ ਹਨ। ਕਈ ਪ੍ਰਾਣਾਯਾਮ ਕਰਦੇ ਹੋਏ ਸਾਹਾਂ ਦੀ ਗਿਣਤੀ ਵਿੱਚ ਲੱਗੇ ਹੋਏ ਹਨ, ਪਰ ਆਪ ਜੀ ਹੀ ਦੱਸੋ ਕਿ ਕਿਵੇਂ ਖੋਜ ਹੋਵੇਗੀ ਅਤੇ ਨਾਮ ਦੀ ਪ੍ਰਾਪਤੀ ਕਿਵੇਂ ਹੋਵੇਗੀ। ਤਾਂ ਸੁਣ ਕੇ ਸਤਿਗੁਰੂ ਸਾਹਿਬ ਜੀ ਸੂਹੀ ਰਾਗਣੀ ਅੰਦਰ ਦੂਸਰੇ ਘਰ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਬ੍ਰਹਮ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪਾਇਆ ਜਾਂਦਾ ਹੈ। ਗੁਰਮਤਿ ਨਗਰੀ ਖੋਜ ਖੋਜਾਈ, ਹਰ ਹਰ ਨਾਮ ਪਦਾਰਥ ਪਾਈ। ਹੇ ਭਾਈ, ਜਿਨ੍ਹਾਂ ਨੇ ਗੁਰਮਤਿ ਗੁਰੂ ਦੀ ਸਿੱਖਿਆ ਦੁਆਰਾ ਇਹ ਦੇਹ ਰੂਪੀ ਨਗਰੀ ਦੀ ਖੋਜ ਖੋਜੀ ਹੋ ਕੇ ਖੋਜਾਈ ਖੋਜ ਕੀਤੀ ਹੈ, ਉਹਨਾਂ ਨੇ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦੇ ਨਾਮ ਰੂਪੀ ਪਦਾਰਥ ਦੀ ਪਾਈ ਹੁੰਦਾ ਪ੍ਰਾਪਤੀ ਕਰ ਲਈ ਹੈ। ਮੇਰੇ ਮਨ ਹਰ ਹਰ ਸਾਂਤ ਵਸਾਈ। ਹੇ ਭਾਈ, ਮੇਰੇ ਮਨ ਹਿਰਦੇ ਵਿੱਚ ਹਰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਕਰਕੇ ਸਾਂਤ ਸ਼ਾਂਤੀ ਵਸਾਈ ਵਸ ਆਈ ਹੈ। ਤਿਸਨਾ ਅਗਨ ਬੁਝੀ ਖਿਨ ਅੰਤਰ।
ਗੁਰ ਮਿਲਿਐ ਸਭ ਭੁੱਖ ਗਵਾਈ। ਰਹਾਉ। ਇੱਕ ਖਿੰਨ ਦੇ ਅੰਦਰ ਹੀ ਤ੍ਰਿਸ਼ਨਾ ਦੀ ਅਗਨ ਅੱਗ ਬੁਝ ਗਈ ਹੈ। ਗੁਰਾਂ ਨਾਲ ਮਿਲਿਆ ਮਿਲਣ ਕਰਕੇ ਸਾਰੀ ਆਸਾ ਰੂਪੀ ਭੁੱਖ ਗੁਆ ਦਿੱਤੀ ਹੈ। ਵਾ ਗੁਰਾਂ ਨੇ ਮਿਲ ਕੇ ਮੇਰੀ ਸਾਰੀ ਭੁੱਖ ਗੁਆ ਦਿੱਤੀ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਹਰ ਗੁਣ ਗਾਵਾ ਜੀਵਾ ਮੇਰੀ ਮਾਈ। ਹੇ ਮੇਰੀ ਮਾਈ ਮਾਤਾ, ਭਾਵ ਮਾਤਾ ਪਿਤਾ ਰੂਪ ਸੰਤ ਜਨੋ, ਜਦੋਂ ਮੈਂ ਹਰ ਪਰਮੇਸ਼ਰ ਦੇ ਗੁਣ ਸਿਫਤ ਸਲਾਹ ਦੇ ਗੀਤ ਗਾਇਨ ਕਰਦਾ ਹਾਂ, ਤਦੋਂ ਹੀ ਮੇਰਾ ਆਤਮਿਕ ਜੀਵਨ ਵੱਲ ਜਿਉਣਾ ਹੁੰਦਾ। ਸਤਿਗੁਰ ਦਇਆਲ ਗੁਣ ਨਾਮ ਦ੍ਰਿੜਾਈ। ਦਇਆਲ ਦਇਆ ਦੇ ਆਲ ਘਰ ਸਤਿਗੁਰਾਂ ਨੇ ਗੁਣ ਉਪਕਾਰ ਕਰਕੇ ਪਰਮੇਸ਼ਰ ਦਾ ਨਾਮ ਦ੍ਰਿੜਾਈ ਦ੍ਰਿੜ ਕਰਵਾਉਣਾ ਕੀਤਾ ਹੈ। ਵਾ ਗੁਣ ਗਿਆਨ ਦੇਣ ਵਾਲਾ ਨਾਮ ਦ੍ਰਿੜਾਇਆ ਹੈ, ਪੱਕਾ ਕਰਵਾ ਦਿੱਤਾ ਹੈ। ਹਉ ਹਰ ਪ੍ਰਭ ਪਿਆਰਾ ਢੂੜ ਢੂੜਾਈ। ਸੋ ਇੱਥੇ ਦੋਨਾਂ ਦੇ ਢੂੜ ਦੇ ਤੇ ਢੂੜਾਈ ਦੇ ਟਿੱਪੀ ਨਹੀਂ ਲੱਗੀ, ਇਸ ਕਰਕੇ ਇਹਨਾਂ ਨੂੰ ਢੂੰਡ ਢੂੰਡਾਈ ਨਹੀਂ ਬੋਲਣਾ, ਢੂੜ ਢੂੜਾਈ। ਹੇ ਭਾਈ, ਹਉ ਮੈਂ ਆਪਣੇ ਹਰ ਹਰੇ ਭਰੇ ਕਰਨ ਵਾਲੇ ਪਿਆਰੇ ਪ੍ਰਭੂ ਪਰਮੇਸ਼ਰ ਦੀ ਢੂੜ ਖੋਜ ਨੂੰ ਸਤਸੰਗਤ ਦੁਆਰਾ ਢੂੜਾਈ ਖੋਜਣਾ ਕਰਦਾ ਹਾਂ। ਸਤਸੰਗਤ ਮਿਲ ਹਰ ਰਸ ਪਾਈ। ਸਤਸੰਗਤ ਵਿੱਚ ਮਿਲ ਕਰਕੇ ਹੀ ਹਰ ਪਰਮੇਸ਼ਰ ਦੇ ਨਾਮ ਰਸ ਦੀ ਪਾਈ ਪ੍ਰਾਪਤੀ ਕੀਤੀ ਹੈ। ਧੁਰ ਮਸਤਕ ਲੇਖ ਲਿਖੇ ਹਰ ਪਾਈ। ਧੁਰ ਆਦ ਮੁੱਢ ਤੋਂ ਹੀ ਮੇਰੇ ਅੰਤঃਕਰਨ ਰੂਪੀ ਮਸਤਕ ਮੱਥੇ ਉੱਪਰ ਪਰਮੇਸ਼ਰ ਦੀ ਪ੍ਰਾਪਤੀ ਦੇ ਲੇਖ ਲਿਖ ਦਿੱਤੇ ਸਨ, ਜਿਨ੍ਹਾਂ ਦਾ ਸਦਕਾ ਮੈਂ ਹਰ ਪਰਮੇਸ਼ਰ ਦੀ ਪਾਈ ਪ੍ਰਾਪਤੀ ਕੀਤੀ ਹੈ। ਗੁਰ ਨਾਨਕ ਤੁਠਾ ਮੇਲੈ ਹਰ ਭਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜਿਸ ਉੱਪਰ ਗੁਰੂ ਨਾਨਕ ਦੇਵ ਸਾਹਿਬ ਜੀ ਤੁਠਾ ਪ੍ਰਸੰਨ ਹੋਣਾ ਕਰਦੇ ਹਨ, ਉਸ ਨੂੰ ਹਰ ਪਰਮੇਸ਼ਰ ਦੇ ਨਾਲ ਮੇਲ ਦਿੰਦੇ ਹਨ। ਸੂਹੀ ਮਹੱਲਾ ਚੌਥਾ। ਹਰ ਕਿਰਪਾ ਕਰੇ ਮਨ ਹਰ ਰੰਗ ਲਾਏ। ਹੇ ਭਾਈ, ਜਦੋਂ ਹਰ ਪਰਮੇਸ਼ਰ ਆਪ ਗੁਰਾਂ ਦੁਆਰਾ ਕਿਰਪਾ ਮਿਹਰ ਕਰਦਾ ਹੈ, ਤਦੋਂ ਗੁਰੂ ਜੀ ਮਨ ਹਿਰਦੇ ਵਿੱਚ ਪਰਮੇਸ਼ਰ ਦਾ ਰੰਗ ਪ੍ਰੇਮ ਲਾ ਦਿੰਦੇ ਹਨ। ਗੁਰਮੁਖ ਹਰ ਹਰ ਨਾਮ ਸਮਾਏ। ਜਿਨ੍ਹਾਂ ਦਾ ਪ੍ਰੇਮ ਲੱਗਾ ਹੈ ਉਹ ਗੁਰਮੁਖ ਜਨ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦੇ ਨਾਮ ਵਿੱਚ ਸਮਾਏ ਲੀਨ ਹੋਏ ਰਹਿੰਦੇ ਹਨ। ਹਰ ਰੰਗ ਰਾਤਾ ਮਨ ਰੰਗ ਮਾਣੇ। ਹੇ ਭਾਈ, ਜਿਨ੍ਹਾਂ ਦਾ ਮਨ ਹਰ ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਰਤਾ ਤਦਾਕਾਰ ਹੋਇਆ ਹੈ, ਉਹਨਾਂ ਦਾ ਮਨ ਹਮੇਸ਼ਾ ਪਰਮੇਸ਼ਰ ਦੇ ਆਤਮਿਕ ਰੰਗ ਆਨੰਦ ਨੂੰ ਮਾਣੇ ਮਾਣਦਾ ਹੈ। ਸਦਾ ਆਨੰਦ ਰਹੈ ਦਿਨ ਰਾਤੀ, ਪੂਰੇ ਗੁਰ ਕੈ ਸ਼ਬਦ ਸਮਾਣੇ। ਰਹਾਉ।
ਉਹ ਦਿਨ ਰਾਤ ਸਦਾ ਹਮੇਸ਼ਾ ਉਸੇ ਆਨੰਦ ਵਿੱਚ ਹੀ ਰਹਿੰਦੇ ਹਨ ਅਤੇ ਪੂਰਨ ਗੁਰੂ ਦੇ ਸ਼ਬਦ ਉਪਦੇਸ਼ ਦੁਆਰਾ ਪਰਮੇਸ਼ਰ ਵਿੱਚ ਸਮਾਣੇ ਅਭੇਦ ਹੋਏ ਹਨ ਵਾ ਪੂਰਨ ਗੁਰੂ ਜੀ ਦੇ ਉਪਦੇਸ਼ ਵਿੱਚ ਹੀ ਸਮਾਏ ਹਨ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਹਰ ਰੰਗ ਕਉ ਲੋਚੈ ਸਭ ਕੋਈ, ਗੁਰਮੁਖ ਰੰਗ ਚਲੂਲਾ ਹੋਈ। ਹਰ ਪਰਮੇਸ਼ਰ ਦੇ ਰੰਗ ਪ੍ਰੇਮ ਆਨੰਦ ਨੂੰ ਉਵੇਂ ਤਾਂ ਭਾਵੇਂ ਸਾਰੇ ਕੋਈ ਚਾਹੁੰਦੇ ਆ, ਪਰੰਤੂ ਗੁਰਾਂ ਦੁਆਰਾ ਗੁਰਮੁਖ ਬਣ ਕੇ ਹੀ ਚਲੂਲਾ ਗਾੜ੍ਹਾ ਪੱਕਾ ਪ੍ਰੇਮ ਦਾ ਰੰਗ ਪ੍ਰਾਪਤ ਹੁੰਦਾ ਹੈ। ਮਨਮੁਖ ਮੁਗਧ ਨਰ ਕੋਰਾ ਹੋਏ, ਜੇ ਸੋ ਲੋਚੈ ਰੰਗ ਨ ਹੋਵੈ ਕੋਏ। ਮਨਮੁਖ ਨਰ ਪੁਰਸ਼ ਸ਼ਾਸਤਰ ਗਿਆਨ ਪਰਮਾਰਥ ਵੱਲੋਂ ਮੁਗਧ ਬੇਸਮਝ ਹੋਣ ਕਰਕੇ ਕੋਰਾ ਅਣਭਿੱਜ ਭਾਵ ਪਿਆਰ ਤੋਂ ਸੱਖਣਾ ਹੁੰਦਾ। ਜੇਕਰ 100 ਸੈਂਕੜੇ ਵਾਰ ਚਾਹਣਾ ਵੀ ਕਰੇ ਤਾਂ ਵੀ ਉਸ ਨੂੰ ਕੋਈ ਰੰਗ ਪ੍ਰਾਪਤ ਨਹੀਂ ਹੁੰਦਾ, ਭਾਵ ਪਰਮੇਸ਼ਰ ਦਾ ਪ੍ਰੇਮ ਰੰਗ ਨਹੀਂ ਚੜ੍ਹਦਾ। ਨਦਰ ਕਰੇ ਤਾਂ ਸਤਿਗੁਰ ਪਾਵੈ, ਨਾਨਕ ਹਰ ਰਸ ਹਰ ਰੰਗ ਸਮਾਵੈ। ਜੇਕਰ ਉਸ ਮਨਮੁਖ ਉੱਪਰ ਪਰਮੇਸ਼ਰ ਆਪਣੀ ਨਦਰ ਮਿਹਰ ਦੀ ਦ੍ਰਿਸ਼ਟੀ ਕਰ ਦੇਵੇ ਤਦ ਉਹ ਸਤਿਗੁਰਾਂ ਨੂੰ ਪ੍ਰਾਪਤ ਕਰ ਲੈਂਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਤਦੋਂ ਉਹ ਹਰ ਪਰਮੇਸ਼ਰ ਵਿੱਚ ਰਸ ਪ੍ਰੇਮ ਕਰਕੇ ਹਰ ਪਰਮੇਸ਼ਰ ਦੇ ਰੰਗ ਆਨੰਦ ਸਰੂਪ ਵਿੱਚ ਸਮਾਵੈ ਅਭੇਦ ਹੋ ਜਾਂਦਾ ਹੈ। ਸੂਹੀ ਮਹੱਲਾ ਚੌਥਾ। ਜਿਹਵਾ ਹਰ ਰਸ ਰਹੀ ਅਘਾਇ, ਗੁਰਮੁਖ ਪੀਵੈ ਸਹਿਜ ਸਮਾਏ। ਹੇ ਭਾਈ, ਗੁਰਮੁਖ ਜਨਾਂ ਦੀ ਜਿਹਵਾ ਰਸਨਾ ਹਰ ਪਰਮੇਸ਼ਰ ਦੇ ਨਾਮ ਰਸ ਵਿੱਚ ਅਘਾਏ ਤ੍ਰਿਪਤ ਹੋ ਰਹੀ ਹੈ। ਉਹ ਗੁਰਮੁਖ ਜਨ ਗੁਰਾਂ ਦੁਆਰਾ ਤਿਸ ਨਾਮ ਰਸ ਵਾ ਆਤਮਾ ਆਨੰਦ ਨੂੰ ਪੀਵੈ ਪੀਂਦੇ ਰਹਿੰਦੇ ਅਤੇ ਸਹਿਜ ਸੁਤੇ ਸਿੱਧ ਹੀ ਪਰਮੇਸ਼ਰ ਵਿੱਚ ਸਮਾਏ ਅਭੇਦ ਹੋਏ ਰਹਿੰਦੇ ਹਨ। ਹਰ ਰਸ ਜਨ ਚਾਖੋ ਜੇ ਭਾਈ, ਤਉ ਕਤ ਅਨੰਤ ਸਾਧ ਲੋਭਾਈ। ਰਹਾਉ। ਹੇ ਭਾਈ ਜਨ ਜਨੋ, ਜੇਕਰ ਤੁਸੀਂ ਹਰ ਪਰਮੇਸ਼ਰ ਦੇ ਨਾਮ ਦੇ ਰਸ ਸਵਾਦ ਨੂੰ ਚਖਣਾ ਭਾਵ ਧਾਰਨ ਕਰੋ, ਤਉ ਤਦ ਫਿਰ ਅਨੰਤ ਹੋਰਨਾਂ ਸਾਧ ਸਵਾਦਾਂ ਵਿੱਚ ਕਿਉਂ ਲੋਭਾਈ ਲੋਭਾਇਮਾਨ ਹੋਵੋਗੇ, ਭਾਵ ਨਹੀਂ ਹੋਵੋਗੇ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਗੁਰਮਤਿ ਰਸ ਰਾਖੋ ਉਰ ਧਾਰ, ਹਰ ਰਸ ਰਾਤੇ ਰੰਗ ਮੁਰਾਰ।
ਹੇ ਭਾਈ, ਗੁਰਮਤਿ ਗੁਰ ਸਿੱਖਿਆ ਦੁਆਰਾ ਹਰੀ ਦੇ ਨਾਮ ਰਸ ਨੂੰ ਆਪਣੇ ਉਰ ਹਿਰਦੇ ਵਿੱਚ ਧਾਰਨ ਵਸਾ ਕੇ ਰੱਖੋ। ਜੇ ਹਰ ਪਰਮੇਸ਼ਰ ਦੇ ਨਾਮ ਰਸ ਵਿੱਚ ਰਤੇ ਜਾਓਗੇ ਤਾਂ ਫਿਰ ਮੁਰਾਰ ਪਰਮੇਸ਼ਰ ਦਾ ਰੰਗ ਆਨੰਦ ਪ੍ਰਾਪਤ ਹੋਵੇਗਾ। ਮਨਮੁਖ ਹਰ ਰਸ ਚਾਖਿਆ ਨ ਜਾਏ, ਹਉਮੈ ਕਰੈ ਬਹੁਤੀ ਮਿਲੈ ਸਜਾਏ। ਮਨਮੁਖ ਪੁਰਸ਼ਾਂ ਦੇ ਪਾਸੋਂ ਹਰ ਪਰਮੇਸ਼ਰ ਦੇ ਨਾਮ ਦਾ ਰਸ ਸਵਾਦ ਚੱਖਿਆ ਭਾਵ ਧਾਰਨ ਨਹੀਂ ਕੀਤਾ ਜਾਂਦਾ। ਕਿਉਂ? ਕਿਉਂਕਿ ਉਹ ਦੇਹ ਗੁਣਾਂ ਆਦਿ ਦੀ ਹਉਮੈ ਹੰਗਤਾ ਮਮਤਾ ਕਰਦੇ ਰਹਿੰਦੇ, ਜਿਸ ਕਰਕੇ ਲੋਕ ਪਰਲੋਕ ਵਿੱਚ ਉਹਨਾਂ ਨੂੰ ਬਹੁਤ ਹੀ ਬੇਅੰਤ ਸਜ਼ਾ ਮਿਲਦੀ ਹੈ। ਨਦਰ ਕਰੇ ਤਾਂ ਹਰ ਰਸ ਪਾਵੈ, ਨਾਨਕ ਹਰ ਰਸ ਹਰ ਗੁਣ ਗਾਵੈ। ਜੇਕਰ ਗੁਰੂ ਸਾਹਿਬ ਜੀ ਇਹਨਾਂ ਉੱਪਰ ਆਪਣੀ ਨਦਰ, ਆਪਣੀ ਕਿਰਪਾ ਦ੍ਰਿਸ਼ਟੀ ਕਰ ਦੇਣ, ਤਦ ਇਹ ਵੀ ਹਰ ਪਰਮੇਸ਼ਰ ਦੇ ਨਾਮ ਰਸ ਨੂੰ ਪਾ ਸਕਦੇ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹੀ ਫੇਰ ਹਰ ਪਰਮੇਸ਼ਰ ਦੇ ਨਾਮ ਰਸ ਵਿੱਚ ਭਿੱਜੇ ਹੋਏ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰਦੇ ਹਨ। ਸੂਹੀ ਮਹੱਲਾ ਚੌਥਾ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਸਾਹਿਬ ਜੀ ਸੂਹੀ ਰਾਗ ਦੇ ਛੇਵੇਂ ਘਰ ਸੁਰਤਾਲ ਦੇ ਇਸ ਪਾਵਨ ਸ਼ਬਦ ਵਿੱਚ ਪੁਰਾਤਨ ਭਗਤ ਜਨਾਂ ਦੇ ਇਤਿਹਾਸਕ ਹਵਾਲੇ ਦੇ ਕੇ ਪਰਮੇਸ਼ਰ ਦੇ ਨਾਮ ਦੀ ਮਹਿਮਾ ਪ੍ਰਗਟ ਕਰਦੇ ਹੋਏ ਫਰਮਾਉਂਦੇ ਹਨ। ਇੱਕ ਅਦਵੈਤ ਰੂਪ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਨੀਚ ਜਾਤ ਹਰ ਜਪਤਿਆ ਉੱਤਮ ਪਦਵੀ ਪਾਏ। ਹੇ ਭਾਈ, ਸੰਸਾਰ ਵਿੱਚ ਮੰਨੀ ਜਾਂਦੀ ਨੀਵੀਂ ਜਾਤੀ ਵਾਲੇ ਪੁਰਸ਼ਾਂ ਨੇ ਹਰ ਪਰਮੇਸ਼ਰ ਦੇ ਨਾਮ ਨੂੰ ਜਪਤਿਆਂ ਭਾਵ ਸਿਮਰਦਿਆਂ ਉੱਤਮ ਸ੍ਰੇਸ਼ਟ ਬ੍ਰਹਮ ਗਿਆਨੀਆਂ ਗੁਰਮੁਖਾਂ ਵਾਲੀ ਪਦਵੀ ਪਾਉਣਾ ਕੀਤੀ ਹੈ। ਪਾਤਸ਼ਾਹ ਫਰਮਾਉਂਦੇ ਹਨ, ਪੂਛੋ ਬਿਦਰ ਦਾਸੀ ਸੁਤੈ, ਕਿਸਨ ਉਤਰਿਆ ਘਰ ਜਿਸ ਜਾਏ। ਜੇ ਯਕੀਨ ਨਹੀਂ ਆਉਂਦਾ ਤਾਂ ਦਾਸੀ ਗੋਲੀ ਦੇ ਸੁਤੈ ਪੁੱਤਰ ਬਿਦਰ ਭਗਤ ਨੂੰ ਪੁੱਛ ਲਵੋ, ਭਾਵ ਉਸ ਦੀ ਕਥਾ ਪ੍ਰਸੰਗ ਪੜ੍ਹ ਕੇ ਵੇਖ ਲਵੋ, ਜਿਸ ਬਿਦਰ ਦੇ ਘਰ ਵਿੱਚ ਜਾ ਕਰਕੇ ਕ੍ਰਿਸ਼ਨ ਭਗਵਾਨ ਉਤਰਿਆ ਭਾਵ ਠਹਿਰਿਆ ਸੀ। ਸੋ ਮਹਾਂਭਾਰਤ ਆਦਿ ਗ੍ਰੰਥਾਂ ਵਿੱਚ ਪ੍ਰਸੰਗ ਆਉਂਦਾ ਕਿ ਚੰਦਰਵੰਸ਼ੀ ਰਾਜਾ ਸ਼ਾਂਤਨੂ ਹੋਇਆ, ਜੋ ਗੰਗਾ ਦਾ ਪਤੀ ਤੇ ਭੀਸ਼ਮ ਪਿਤਾਮਾ ਦਾ ਪਿਤਾ ਸੀ, ਜਿਸ ਨੇ ਸਤਿਆਵਤੀ ਪਤਸੋਦਰੀ ਨਾਲ ਬੁਢਾਪੇ ਵਿੱਚ ਵਿਆਹ ਕਰਵਾਇਆ ਸੀ, ਜਿਸ ਤੋਂ ਚਿਤਰਾਂਗਦ ਅਤੇ ਵਿਚਿੱਤਰ ਵੀਰੇ ਦੋ ਪੁੱਤਰ ਪੈਦਾ ਹੋਏ, ਜੋ ਜਵਾਨ ਅਵਸਥਾ ਵਿੱਚ ਹੀ ਮਰ ਗਏ।
ਵਿਚਿੱਤਰ ਵੀਰੀਏ ਦੀਆਂ ਦੋ ਇਸਤਰੀਆਂ ਅੰਬਕਾ ਤੇ ਅੰਬਾਲਿਕਾ ਬਿਨਾਂ ਔਲਾਦ ਵਿਧਵਾ ਰਹਿ ਗਈਆਂ ਸਨ। ਤਦੋਂ ਸਤਿਆਵਤੀ ਨੂੰ ਫਿਕਰ ਪੈ ਗਿਆ ਕਿ ਸਾਡੀ ਵੰਸ਼ ਕਿਵੇਂ ਵਧੇਗੀ। ਤਦੋਂ ਇਸਨੇ ਪਹਿਲੇ ਪੁੱਤਰ ਵਿਆਸ ਨੂੰ ਬੁਲਾਇਆ, ਜੋ ਸ਼ਾਂਤਨੂ ਨਾਲ ਵਿਆਹ ਹੋਣ ਤੋਂ ਪਹਿਲਾਂ ਪਰਾਸ਼ਰ ਰਿਖੀ ਦੇ ਅੰਸ਼ ਦੁਆਰਾ ਸਤਿਆਵਤੀ ਦੇ ਉਦਰ ਤੋਂ ਹੀ ਪੈਦਾ ਹੋਇਆ ਸੀ। ਵਿਆਸ ਨੇ ਸੰਬੰਧ ਕਰਨ ਤੋਂ ਨਾਂਹ ਕਰ ਦਿੱਤੀ। ਫਿਰ ਆਪਣੀ ਮਾਂ ਦੇ ਕਹਿਣ ਤੋਂ ਇਹ ਸਵੀਕਾਰ ਕੀਤਾ ਕਿ ਮੈਂ ਯੋਗ ਸ਼ਕਤੀ ਨਾਲ ਇਹਨਾਂ ਤੋਂ ਸੰਤਾਨ ਪੈਦਾ ਕਰ ਦਿੰਦਾ ਹਾਂ, ਇਹ ਮੇਰੇ ਸਾਹਮਣਿਓਂ ਲੰਘ ਜਾਣ। ਤਦੋਂ ਅੰਬਕਾ ਰਾਣੀ ਅੱਖਾਂ ਬੰਦ ਕਰਕੇ ਅੱਗੋਂ ਲੰਘ ਗਈ, ਜਿਸ ਤੋਂ ਧ੍ਰਿਤਰਾਸ਼ਟਰ ਨਾਮੇ ਅੰਨ੍ਹਾ ਪੁੱਤਰ ਜਨਮਿਆ। ਦੂਸਰੀ ਅੰਬਾਲਿਕਾ ਵਿਆਸ ਦੇ ਰੂਪ ਨੂੰ ਵੇਖ ਡਰ ਗਈ, ਇਸ ਦਾ ਰੰਗ ਪੀਲਾ ਪੈ ਗਿਆ, ਜਿਸ ਤੋਂ ਪਾਂਡੂ ਪੀਲੇ ਰੰਗ ਵਾਲਾ ਪੁੱਤਰ ਜਨਮਿਆ। ਅਤੇ ਤੀਸਰੀ ਦਾਸੀ ਜੋ ਕਾਂਸ਼ੀ ਤੋਂ ਇਹਨਾਂ ਦੋਵਾਂ ਰਾਣੀਆਂ ਦੇ ਨਾਲ ਕਾਂਸ਼ੀ ਵਾਲੇ ਰਾਜੇ ਇੰਦਰਦਯੁਮਨ ਨੇ ਭੇਜੀ ਸੀ, ਉਹ ਹੱਸਦੀ ਹੱਸਦੀ ਵਿਆਸ ਜੀ ਦੇ ਅੱਗੋਂ ਲੰਘ ਗਈ, ਜਿਸ ਤੋਂ ਬਿਦਰ ਨਾਮੇ ਭਗਤ ਪੁੱਤਰ ਪੈਦਾ ਹੋਇਆ, ਜੋ ਬਹੁਤ ਗੁਣੀ, ਨੀਤੀ ਵੇਤਾ, ਈਸ਼ਵਰ ਭਗਤ ਅਤੇ ਸਤਿਆ ਵਕਤਾ ਸੀ, ਜੋ ਕੌਰਵਾਂ ਤੇ ਪਾਂਡਵਾਂ ਨੂੰ ਹਮੇਸ਼ਾ ਸ਼ੁਭ ਸਿੱਖਿਆ ਦਿਆ ਕਰਦਾ ਸੀ। ਇਸ ਦੇ ਸਦਾਚਾਰ ਤੇ ਮੋਹਿਤ ਹੋ ਕੇ ਕ੍ਰਿਸ਼ਨ ਜੀ ਦੁਰਯੋਧਨ ਦਾ ਘਰ ਛੱਡ ਕੇ ਇਸ ਦੇ ਘਰ ਵਿੱਚ ਜਾ ਕੇ ਰਹੇ ਸਨ, ਕਿਉਂਕਿ ਦੁਰਯੋਧਨ ਦੇ ਮਨ ਵਿੱਚ ਇਹ ਖਿਆਲ ਸੀ ਕਿ ਜੇਕਰ ਕ੍ਰਿਸ਼ਨ ਜੀ ਦੇ ਆਉਣ ਕਰਕੇ ਮੈਂ ਸਿੰਘਾਸਨ ਤੋਂ ਉੱਠ ਕੇ ਅੱਗੇ ਹੋ ਕੇ ਮਿਲਿਆ ਤਾਂ ਮੇਰੇ ਵਜ਼ੀਰ ਆਦਿ ਕਹਿਣਗੇ ਕਿ ਗਵਾਲਿਆਂ ਦੇ ਲੜਕੇ ਲਈ ਉੱਠ ਕੇ ਖੜ੍ਹਾ ਹੋ ਗਿਆ, ਤੇ ਜੇ ਨਾ ਖੜ੍ਹਾ ਹੋਇਆ ਤਾਂ ਕ੍ਰਿਸ਼ਨ ਜੀ ਆਪਣੀ ਨਿਰਾਦਰੀ ਸਮਝਣਗੇ। ਇਸ ਲਈ ਕ੍ਰਿਸ਼ਨ ਜੀ ਦੇ ਆਉਣ ਤੋਂ ਪਹਿਲਾਂ ਹੀ ਤਬੇਲੇ ਵਿੱਚ ਉੱਠ ਕੇ ਚਲਿਆ ਗਿਆ ਕਿ ਉੱਥੇ ਖੜ੍ਹੇ ਖੜ੍ਹੇ ਹੀ ਮਿਲ ਲਵਾਂਗੇ। ਇਉਂ ਕ੍ਰਿਸ਼ਨ ਜੀ ਉਸ ਨੂੰ ਹੰਕਾਰੀ ਜਾਣ ਕੇ ਉਸ ਦੇ ਪਾਸ ਨਹੀਂ ਗਏ ਸਨ ਤੇ ਸਾਰੀ ਰਾਤ ਬਿਦਰ ਦੀ ਝੁੱਗੀ ਵਿੱਚ ਰਹੇ ਸਨ। ਜਿਵੇਂ ਕਿ ਆਉਂਦਾ ਹੈ ਜ਼ਿਕਰ, ਰਾਜਨ ਕੌਣ ਤੁਮਾਰੈ ਆਵੈ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ ਰਹਾਉ। ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨ ਜਾਣਿਆ, ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਨ ਬਿਹਾਨੀ। ਕਬੀਰ ਕੋ ਠਾਕੁਰ ਅਨੰਦ ਬਿਨੋਦੀ, ਜਾਤ ਨ ਕਾਹੂ ਕੀ ਮਾਨੀ। ਹਰ ਕੀ ਅਕਥ ਕਥਾ ਸੁਨੋ ਜਨ ਭਾਈ, ਜਿਤ ਸਹਸਾ ਦੂਖ ਭੂਖ ਸਭ ਲਹਿ ਜਾਏ ਰਹਾਉ। ਹੇ ਭਾਈ ਜਨੋ, ਹਰ ਪਰਮੇਸ਼ਰ ਦੀ ਅਕਥ ਕਥਨ ਤੋਂ ਰਹਿਤ ਸਰੂਪ ਦੀ ਕਥਾ ਸੁਣਨਾ ਕਰੋ, ਜਿਸ ਦੇ ਸੁਣਨ ਨਾਲ ਪ੍ਰਮਾਨ ਪ੍ਰਮੇਗਤ ਆਦਿ ਸੰਸਾ ਜੰਮਣ ਮਰਨ ਦਾ ਦੁੱਖ, ਆਸਾ ਰੂਪੀ ਭੁੱਖ ਸਾਰੀ ਲਹਿ ਜਾਂਦੀ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤ ਨਿਮਖ ਇਕ ਗਾਏ।
ਚਮਿਆਰ ਜਾਤੀ ਦਾ ਭਗਤ ਰਵਿਦਾਸ ਪਰਮੇਸ਼ਰ ਦੀ ਉਸਤਤ ਸਿਫਤ ਵਡਿਆਈ ਕਰਦਾ ਸੀ ਅਤੇ ਇੱਕ ਇੱਕ ਨਿਮਖ ਜਿੰਨਾ ਸਮਾਂ ਭਾਵ ਹਰ ਵੇਲੇ ਪਰਮੇਸ਼ਰ ਦੀ ਕੀਰਤੀ ਗਾਉਂਦਾ ਰਹਿੰਦਾ ਸੀ। ਪਤਿਤ ਜਾਤ ਉਤਮ ਭਇਆ, ਚਾਰ ਵਰਨ ਪਏ ਪਗ ਆਏ। ਉਹ ਪਤਿਤ ਡਿੱਗੀ ਹੋਈ ਭਾਵ ਨੀਵੀਂ ਜਾਤੀ ਦੇ ਹੋਣ ਕਰਕੇ ਵੀ ਉੱਤਮ ਪਦਵੀ ਨੂੰ ਪ੍ਰਾਪਤ ਹੋਇਆ ਅਤੇ ਚਾਰੇ ਵਰਨ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼ ਭਗਤ ਰਵਿਦਾਸ ਜੀ ਦੇ ਪਗ ਚਰਨਾਂ ਵਿੱਚ ਆ ਕੇ ਪੈ ਗਏ ਸਨ। ਜੈਸਾ ਕਿ ਭਾਈ ਗੁਰਦਾਸ ਜੀ ਆਪਣੀ ਵਾਰ 10ਵੀਂ ਦੀ ਪੌੜੀ 17ਵੀਂ ਵਿੱਚ ਫਰਮਾਉਂਦੇ ਹਨ, ਭਗਤ ਭਗਤ ਜਗ ਵੱਜਿਆ, ਚਹੁੰ ਚੱਕਾਂ ਦੇ ਵਿੱਚ ਚਮਰੇਟਾ, ਪਾਣਾ ਗੰਢੇ ਰਾਹ ਵਿੱਚ ਕੁਲਾਂ ਧਰਮ ਢੋਏ ਢੋਰ ਸਮੇਟਾ, ਜਿਉ ਕਰ ਮੈਲੇ ਚੀਥੜੈ ਹੀਰਾ ਲਾਲ ਅਮੋਲ ਪਲੇਟਾ, ਚਹੁੰ ਵਰਨਾ ਉਪਦੇਸ ਦਾ ਗਿਆਨ ਧਿਆਨ ਕਰ ਭਗਤ ਸਹੇਟਾ, ਨਾਵਣ ਆਇਆ ਸੰਗ ਮਿਲ ਬਾਨਾਰਸ ਕਰ ਗੰਗਾ ਠੇਟਾ, ਕੱਢ ਕਸੀਰਾ ਸੌਪਿਆ ਰਵਿਦਾਸੈ ਗੰਗਾ ਦੀ ਭੇਟਾ, ਲੱਗਾ ਪੁਰਬ ਅਭੀਚਕ ਦਾ ਡਿਠਾ ਚਲਤ ਅਚਰਜ ਅਮੇਟਾ, ਲਿਆ ਕਸੀਰਾ ਹੱਥ ਕੱਢ ਸੂਤ ਇੱਕ ਜਿਉ ਤਾਣਾ ਪੇਟਾ, ਭਗਤ ਜਨਾ ਹਰ ਮਾਂ ਪਿਓ ਬੇਟਾ। ਨਾਮ ਦੇ ਪ੍ਰੀਤ ਲੱਗੀ ਹਰ ਸੇਤੀ, ਲੋਕ ਛੀਪਾ ਕਹਿ ਬੁਲਾਏ। ਭਗਤ ਨਾਮਦੇਵ ਜੀ ਦੀ ਵੀ ਹਰ ਪਰਮੇਸ਼ਰ ਦੇ ਸੇਤੀ ਹੁੰਦਾ ਨਾਲ ਪ੍ਰੀਤੀ ਲਿਵ ਪ੍ਰੀਤੀ ਲੱਗੀ ਹੋਈ ਸੀ, ਜਿਨ੍ਹਾਂ ਨੂੰ ਜਾਤੀ ਵਿਤਕਰੇ ਵਾਲੇ ਲੋਕ ਛੀਂਬਾ ਕਹਿ ਕੇ ਆਖ ਆਖ ਕੇ ਬੁਲਾਉਂਦੇ ਸਨ। ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਹਰ ਨਾਮਦੇਵ ਲਿਆ ਮੁਖ ਲਾਏ। ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਹੋਰ ਵੀ ਨਾਮ ਦੀ ਮਹਿਮਾ ਕਰਦੇ ਹੋਏ ਫਰਮਾਉਂਦੇ ਆ ਕਿ ਭਗਤਾਂ ਨੂੰ ਕਿਵੇਂ ਪਰਮੇਸ਼ਰ ਨੇ ਆਪਣੇ ਅੰਗ ਨਾਲ ਆਪਣੇ ਕੰਠ ਨਾਲ ਲਾਇਆ ਤੇ ਹੰਕਾਰੀਆਂ ਨੂੰ ਪਿੱਠ ਦਿੱਤੀ, ਖੱਤਰੀ ਬ੍ਰਾਹਮਣਾਂ ਆਦਿ ਨੂੰ ਪਿੱਠ ਦੇ ਕੇ ਛੱਡ ਦਿੱਤਾ, ਭਾਵ ਉਹਨਾਂ ਨੂੰ ਦੂਰ ਕਰਕੇ ਪਰਮੇਸ਼ਰ ਨੇ ਭਗਤ ਨਾਮਦੇਵ ਜੀ ਨੂੰ ਆਪਣੇ ਮੁਖ ਸਨਮੁਖ ਲਾ ਲਿਆ ਸੀ। ਅਰਥਾਤ ਜਿਸ ਵੇਲੇ ਹੰਕਾਰੀ ਪੰਡਤਾਂ ਨੇ ਭਗਤ ਨਾਮਦੇਵ ਜੀ ਨੂੰ ਧੱਕੇ ਮਾਰ ਕੇ ਮੰਦਰ ਤੋਂ ਬਾਹਰ ਕੱਢ ਦਿੱਤਾ ਸੀ, ਤਾਂ ਆਪਣੇ ਭਗਤ ਦੀ ਨਿਰਾਦਰੀ ਨਾ ਸਹਾਰਦੇ ਹੋਏ ਪਰਮੇਸ਼ਵਰ ਵਾਹਿਗੁਰੂ ਜੀ ਨੇ ਉਸ ਮੰਦਰ ਦਾ ਮੂੰਹ ਹੀ ਘੁਮਾ ਕੇ ਨਾਮਦੇਵ ਜੀ ਵਾਲੇ ਪਾਸੇ ਕਰ ਦਿੱਤਾ ਸੀ। ਜੈਸਾ ਕਿ ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ। ਜਿਤਨੇ ਭਗਤ ਹਰ ਸੇਵਕਾ ਮੁਖ 8 60 ਤੀਰਥ ਤਿਨ ਤਿਲਕ ਕਢਾਏ।
ਜਿਤਨੇ ਭਗਤ ਜਨ ਹਰੀ ਦੇ ਸੇਵਕਾ ਦਾਸ ਹਨ ਵਾ ਜਿਤਨੇ ਵੀ ਹਰੀ ਦੇ ਭਗਤ ਤੇ ਜਿਤਨੇ ਵੀ ਹਰੀ ਦੇ ਸੇਵਕ ਹਨ, ਤਿਨਾਂ ਦੇ ਮੁਖ ਮੂੰਹ ਪਰ 68 68 ਤੀਰਥਾਂ ਦਾ ਤਿਲਕ ਟਿੱਕਾ ਕਢਾਇਆ ਹੋਇਆ ਹੈ। ਭਾਵ 68 ਤੀਰਥਾਂ ਦੇ ਇਸ਼ਨਾਨ ਦਾ ਮਹਾਤਮ ਹਰੀ ਦੇ ਸੇਵਕਾਂ ਦਾ ਦਰਸ਼ਨ ਕਰਕੇ ਹੀ ਪ੍ਰਾਪਤ ਹੋ ਜਾਂਦਾ ਹੈ। ਜਨ ਨਾਨਕ ਤਿਨ ਕਉ ਅਨਦਿਨ ਪਰਸੇ, ਜੇ ਕਿਰਪਾ ਕਰੇ ਹਰਿ ਰਾਏ। ਜਨ ਨਾਨਕ ਤਿਨ ਕਉ ਅਨਦਿਨ ਪਰਸੇ, ਜੇ ਕਿਰਪਾ ਕਰੇ ਹਰਿ ਰਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਜਨ ਦਾਸ ਤਿਨ ਉਹਨਾਂ ਸੇਵਕਾਂ ਭਗਤਾਂ ਦੇ ਚਰਨਾਂ ਤਾਈਂ ਅਨਦਿਨ ਰਾਤ ਦਿਨ ਪਰਸੇ ਪਰਸਦੇ ਸਪਰਸ਼ ਕਰਦੇ ਹਾਂ। ਜੇਕਰ ਰਾਏ ਰਾਜਾ ਪ੍ਰਕਾਸ਼ ਸਰੂਪ ਹਰ ਪਰਮੇਸ਼ਰ ਆਪ ਆਪਣੀ ਕਿਰਪਾ ਮਿਹਰ ਕਰ ਦੇਵੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।